ਇੱਕ ਕੰਪਲੇਂਟ ਆਈ ਸੀ ਕਿ ਕੋਈ ਬੰਦਾ ਫੋਰਜਡ ਡਾਕੂਮੈਂਟਸ ਬਣਾ ਕੇ ਜਿਹੜੀ ਲਗਜ਼ਰੀ ਕਾਰਸ ਹੈ, ਉਹਨੂੰ ਬਾਹਰ ਆਊਟ ਆਫ ਸਟੇਟ ਤੇ ਕੁਝ ਪੰਜਾਬ ਦੇ ਵਿੱਚ ਹੀ ਸੈੱਲ ਕਰ ਰਿਹਾ ਸੀ। ਇਹ 15 ਗੱਡੀਆਂ ਨੂੰ ਰਿਕਵਰ ਕੀਤਾ ਗਿਆ। ਇਹਦੇ ਵਿੱਚ ਅਸੀਂ 89 ਨੰਬਰ FIR 11/7/25 ਨੂੰ ਰਜਿਸਟਰ ਕੀਤੀ ਸੀ ਤੇ ਇਹਦੇ ਵਿੱਚ ਅਸੀਂ ਇੱਕ ਅਕਿਊਜ਼ਡ ਨੂੰ ਅਰੈਸਟ ਕੀਤਾ ਹੈ। ਰੀਸੈਂਟ ਪਾਸਟ ਦੇ ਵਿੱਚ ਪੁਲਿਸ ਸਟੇਸ਼ਨ ਰਣਜੀਤ ਐਵੇਨਿਊ ਦੇ ਵਿੱਚ ਇੱਕ ਮਾਮਲਾ ਸਾਹਮਣੇ ਆਇਆ ਸੀ, ਜਿਹਦੇ ਵਿੱਚ ਕਿ ਇੱਕ ਕੰਪਲੇਂਟ ਆਈ ਸੀ ਕਿ ਕੋਈ ਬੰਦਾ ਫੋਰਜਡ ਡਾਕੂਮੈਂਟਸ ਬਣਾ ਕੇ ਜਿਹੜੀ ਲਗਜ਼ਰੀ ਕਾਰਸ ਹੈ, ਉਹਨੂੰ ਬਾਹਰ ਆਊਟ ਆਫ ਸਟੇਟ ਤੇ ਕੁਝ ਪੰਜਾਬ ਦੇ ਵਿੱਚ ਹੀ ਸੈੱਲ ਕਰ ਰਿਹਾ ਸੀ। ਇਹਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ under the guidance of Honourable CP AMRITSAR ਸਾਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ, ਜਿਹਦੇ ਵਿੱਚ ਕਿ SHO Ranjit avenue ਨੇ ਬੜਾ ਵਧੀਆ ਕੰਮ ਕਰਦੇ ਹੋਏ ਉਹਨਾਂ ਦੀ ਟੀਮ ਦੇ ਨਾਲ ਐਫਰਟ ਦੇ ਨਾਲ ਇਹ 15 ਗੱਡੀਆਂ ਨੂੰ ਰਿਕਵਰ ਕੀਤਾ ਗਿਆ। ਇਹਦੇ ਵਿੱਚ ਅਸੀਂ 89 ਨੰਬਰ FIR 11/7/25 ਨੂੰ ਰਜਿਸਟਰ ਕੀਤੀ ਸੀ ਤੇ ਇਹਦੇ ਵਿੱਚ ਅਸੀਂ ਇੱਕ ਅਕਿਊਜ਼ਡ ਨੂੰ ਅਰੈਸਟ ਕੀਤਾ ਹੈ, ਹਰਵਿੰਦਰ ਸਿੰਘ ਸੰਧੂ, ਸਨ ਆਫ ਲੇਟ ਰਘਵੀਰ ਸਿੰਘ। ਇਹ ਫੇਜ਼ 1 ਮੋਹਾਲੀ ਦਾ ਰਹਿਣ ਵਾਲਾ ਹੈ ਤੇ ਇਹਦੇ ਤੋਂ 15 ਲਗਜ਼ਰੀ ਵਹੀਕਲਸ ਡਿਫਰੈਂਟ ਸਟੇਟਸ ਤੋਂ, ਰਾਜਸਥਾਨ ਚੋਂ, ਹਰਿਆਣਾ ਤੋਂ ਆਪਰੇਸ਼ਨ ਕਰਦੇ ਹੋਏ ਸਾਡੀ ਟੀਮ ਨੇ ਸਕਸੈਸਫੁਲੀ ਰਿਕਵਰ ਕੀਤੇ ਹੈ ਤੇ ਇਹਦੇ ਤੇ ਹੁਣ ਅਗਲੀ ਕਾਰਵਾਈ ਨੂੰ ਰਿਮਾਂਡ ਤੇ ਲੈ ਕੇ further investigation is still on ਜੀ। Thank you. ਇੱਕ ਕੰਪਲੇਂਟ ਆਈ ਸੀ ਕਿ ਕੋਈ ਬੰਦਾ ਫੋਰਜਡ ਡਾਕੂਮੈਂਟਸ ਬਣਾ ਕੇ ਜਿਹੜੀ ਲਗਜ਼ਰੀ ਕਾਰਸ ਹੈ, ਉਹਨੂੰ ਬਾਹਰ ਆਊਟ ਆਫ ਸਟੇਟ ਤੇ ਕੁਝ ਪੰਜਾਬ ਦੇ ਵਿੱਚ ਹੀ ਸੈੱਲ ਕਰ ਰਿਹਾ ਸੀ। ਇਹ 15 ਗੱਡੀਆਂ ਨੂੰ ਰਿਕਵਰ ਕੀਤਾ ਗਿਆ। ਇਹਦੇ ਵਿੱਚ ਅਸੀਂ 89 ਨੰਬਰ FIR 11/7/25 ਨੂੰ ਰਜਿਸਟਰ ਕੀਤੀ ਸੀ ਤੇ ਇਹਦੇ ਵਿੱਚ ਅਸੀਂ ਇੱਕ ਅਕਿਊਜ਼ਡ ਨੂੰ ਅਰੈਸਟ ਕੀਤਾ ਹੈ। ਰੀਸੈਂਟ ਪਾਸਟ ਦੇ ਵਿੱਚ ਪੁਲਿਸ ਸਟੇਸ਼ਨ ਰਣਜੀਤ ਐਵੇਨਿਊ ਦੇ ਵਿੱਚ ਇੱਕ ਮਾਮਲਾ ਸਾਹਮਣੇ ਆਇਆ ਸੀ, ਜਿਹਦੇ ਵਿੱਚ ਕਿ ਇੱਕ ਕੰਪਲੇਂਟ ਆਈ ਸੀ ਕਿ ਕੋਈ ਬੰਦਾ ਫੋਰਜਡ ਡਾਕੂਮੈਂਟਸ ਬਣਾ ਕੇ ਜਿਹੜੀ ਲਗਜ਼ਰੀ ਕਾਰਸ ਹੈ, ਉਹਨੂੰ ਬਾਹਰ ਆਊਟ ਆਫ ਸਟੇਟ ਤੇ ਕੁਝ ਪੰਜਾਬ ਦੇ ਵਿੱਚ ਹੀ ਸੈੱਲ ਕਰ ਰਿਹਾ ਸੀ। ਇਹਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ under the guidance of Honourable CP AMRITSAR ਸਾਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ, ਜਿਹਦੇ ਵਿੱਚ ਕਿ SHO Ranjit avenue ਨੇ ਬੜਾ ਵਧੀਆ ਕੰਮ ਕਰਦੇ ਹੋਏ ਉਹਨਾਂ ਦੀ ਟੀਮ ਦੇ ਨਾਲ ਐਫਰਟ ਦੇ ਨਾਲ ਇਹ 15 ਗੱਡੀਆਂ ਨੂੰ ਰਿਕਵਰ ਕੀਤਾ ਗਿਆ। ਇਹਦੇ ਵਿੱਚ ਅਸੀਂ 89 ਨੰਬਰ FIR 11/7/25 ਨੂੰ ਰਜਿਸਟਰ ਕੀਤੀ ਸੀ ਤੇ ਇਹਦੇ ਵਿੱਚ ਅਸੀਂ ਇੱਕ ਅਕਿਊਜ਼ਡ ਨੂੰ ਅਰੈਸਟ ਕੀਤਾ ਹੈ, ਹਰਵਿੰਦਰ ਸਿੰਘ ਸੰਧੂ, ਸਨ ਆਫ ਲੇਟ ਰਘਵੀਰ ਸਿੰਘ। ਇਹ ਫੇਜ਼ 1 ਮੋਹਾਲੀ ਦਾ ਰਹਿਣ ਵਾਲਾ ਹੈ ਤੇ ਇਹਦੇ ਤੋਂ 15 ਲਗਜ਼ਰੀ ਵਹੀਕਲਸ ਡਿਫਰੈਂਟ ਸਟੇਟਸ ਤੋਂ, ਰਾਜਸਥਾਨ ਚੋਂ, ਹਰਿਆਣਾ ਤੋਂ ਆਪਰੇਸ਼ਨ ਕਰਦੇ ਹੋਏ ਸਾਡੀ ਟੀਮ ਨੇ ਸਕਸੈਸਫੁਲੀ ਰਿਕਵਰ ਕੀਤੇ ਹੈ ਤੇ ਇਹਦੇ ਤੇ ਹੁਣ ਅਗਲੀ ਕਾਰਵਾਈ ਨੂੰ ਰਿਮਾਂਡ ਤੇ ਲੈ ਕੇ further investigation is still on ਜੀ। Thank you. ਇੱਕ ਕੰਪਲੇਂਟ ਆਈ ਸੀ ਕਿ ਕੋਈ ਬੰਦਾ ਫੋਰਜਡ ਡਾਕੂਮੈਂਟਸ ਬਣਾ ਕੇ ਜਿਹੜੀ ਲਗਜ਼ਰੀ ਕਾਰਸ ਹੈ, ਉਹਨੂੰ ਬਾਹਰ ਆਊਟ ਆਫ ਸਟੇਟ ਤੇ ਕੁਝ ਪੰਜਾਬ ਦੇ ਵਿੱਚ ਹੀ ਸੈੱਲ ਕਰ ਰਿਹਾ ਸੀ।
ਇਹ 15 ਗੱਡੀਆਂ ਨੂੰ ਰਿਕਵਰ ਕੀਤਾ ਗਿਆ। ਇਹਦੇ ਵਿੱਚ ਅਸੀਂ 89 ਨੰਬਰ FIR 11/7/25 ਨੂੰ ਰਜਿਸਟਰ ਕੀਤੀ ਸੀ ਤੇ ਇਹਦੇ ਵਿੱਚ ਅਸੀਂ ਇੱਕ ਅਕਿਊਜ਼ਡ ਨੂੰ ਅਰੈਸਟ ਕੀਤਾ ਹੈ। ਰੀਸੈਂਟ ਪਾਸਟ ਦੇ ਵਿੱਚ ਪੁਲਿਸ ਸਟੇਸ਼ਨ ਰਣਜੀਤ ਐਵੇਨਿਊ ਦੇ ਵਿੱਚ ਇੱਕ ਮਾਮਲਾ ਸਾਹਮਣੇ ਆਇਆ ਸੀ, ਜਿਹਦੇ ਵਿੱਚ ਕਿ ਇੱਕ ਕੰਪਲੇਂਟ ਆਈ ਸੀ ਕਿ ਕੋਈ ਬੰਦਾ ਫੋਰਜਡ ਡਾਕੂਮੈਂਟਸ ਬਣਾ ਕੇ ਜਿਹੜੀ ਲਗਜ਼ਰੀ ਕਾਰਸ ਹੈ ਉਹਨੂੰ ਬਾਹਰ ਆਊਟ ਆਫ ਸਟੇਟ ਤੇ ਕੁਝ punjab ਦੇ ਵਿੱਚ ਹੀ ਸੈਲ ਕਰ ਰਿਹਾ ਸੀ। ਇਹਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ under the guidance of Honourable CP AMRITSAR ਸਾਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ, ਜਿਹਦੇ ਵਿੱਚ ਕਿ SHO Ranjit avenue ਨੇ ਬੜਾ ਵਧੀਆ ਕੰਮ ਕਰਦੇ ਹੋਏ ਉਹਨਾਂ ਦੀ ਟੀਮ ਦੇ ਨਾਲ ਐਫਰਟ ਦੇ ਨਾਲ ਇਹ 15 ਗੱਡੀਆਂ ਨੂੰ ਰਿਕਵਰ ਕੀਤਾ ਗਿਆ। ਇਹਦੇ ਵਿੱਚ ਅਸੀਂ 89 ਨੰਬਰ FIR 11/7/25 ਨੂੰ ਰਜਿਸਟਰ ਕੀਤੀ ਸੀ ਤੇ ਇਹਦੇ ਵਿੱਚ ਅਸੀਂ ਇੱਕ ਅਕਿਊਜ਼ਡ ਨੂੰ ਅਰੈਸਟ ਕੀਤਾ ਹੈ, ਹਰਵਿੰਦਰ ਸਿੰਘ ਸੰਧੂ, ਸਨ ਆਫ ਲੇਟ ਰਘਵੀਰ ਸਿੰਘ। ਇਹ ਫੇਜ਼ 1 ਮੋਹਾਲੀ ਦਾ ਰਹਿਣ ਵਾਲਾ ਹੈ ਤੇ ਇਹਦੇ ਤੋਂ 15 ਲਗਜ਼ਰੀ ਵਹੀਕਲਸ ਡਿਫਰੈਂਟ ਸਟੇਟਸ ਤੋਂ, ਰਾਜਸਥਾਨ ਚੋਂ, ਹਰਿਆਣਾ ਤੋਂ ਆਪਰੇਸ਼ਨ ਕਰਦੇ ਹੋਏ ਸਾਡੀ ਟੀਮ ਨੇ ਸਕਸੈਸਫੁਲੀ ਰਿਕਵਰ ਕੀਤੇ ਹੈ ਤੇ ਇਹਦੇ ਤੇ ਹੁਣ ਅਗਲੀ ਕਾਰਵਾਈ ਨੂੰ ਰਿਮਾਂਡ ਤੇ ਲੈ ਕੇ further investigation is still on ਜੀ। Thank you.